ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੇ ਸਰਕਾਰ ਬਣਦਿਆਂ ਸਾਰ ਗੱਲ ਆਖੀ ਸੀਗੀ ਕਿ ਪੰਜਾਬ ਦਾ ਜਿਹੜਾ ਫਾਈਨਾਂਸ ਹੈਗਾ, ਇਹ ਜਿਹੜਾ ਫਿਸਕਲ ਸਿਸਟਮ ਹੈ, ਇਹ ਬਹੁਤ ਹੱਦ ਤੱਕ ਗਿਰਾਵਟ ਜਾ ਚੁੱਕਿਆ ਹੈ, ਬਹੁਤ ਘਾਟੇ 'ਚ ਕੰਮ ਚੱਲ ਰਿਹਾ ਹੈ ਤੇ ਮੰਤਰੀਆਂ ਦੀਆਂ, ਅਫਸਰਾਂ ਦੀਆਂ ਜਿਹੜੇ ਖਰਚੇ ਹੈਗੇ ਆ, ਇਹ ਘਟਾਉਣੇ ਚਾਹੀਦੇ ਆ। ਡਿਸਪਲਿਨਰੀ ਕਮੇਟੀ ਦਾ ਕੋਈ ਮਾਇਨਾ ਨਹੀਂ ਹੈ। ਅਕਾਲੀ ਦਲ ਦੇ ਵਿੱਚ ਬਿਨਾਂ ਸੁਖਬੀਰ ਸਿੰਘ ਬਾਦਲ ਤੋਂ ਕਿਸੇ ਦਾ ਕੋਈ ਵਜੂਦ ਨਹੀਂ ਹੈ। ਚਾਰ ਸੀਨੀਅਰ ਮੈਂਬਰ ਜਿਹੜੇ ਆ, ਉਹ ਕਮੇਟੀ ਦੇ ਮੈਂਬਰ ਬਣਾਏ ਸੀਗੇ। ਉਹ ਬਿਨਾਂ ਡਾਇਰੈਕਸ਼ਨ ਤੋਂ ਨਾ ਤਾਂ ਕੋਈ ਮੀਟਿੰਗ ਕਰ ਸਕਦੇ ਆ, ਨਾ ਕਿਸੇ ਨੂੰ ਨੋਟਿਸ ਕੱਢ ਸਕਦੇ ਆ, ਤੇ ਕੱਢਣਾ ਤਾਂ ਕਿਸੇ ਨੂੰ ਬਹੁਤ ਦੂਰ ਦੀ ਗੱਲ ਹੈ। ਉਹ ਤਾਂ ਸਿਰਫ ਬਣਾਈ ਸੀ ਕਿ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ ਕੱਢਣ ਲਈ ਬਣਾਈ ਸੀਗੀ, ਉਦੋਂ ਪਿੱਛੋਂ ਉਹ ਡਿਫੰਕ ਪਈ ਉੱਥੇ।
ਤੁਹਾਨੂੰ ਬੁਲਾਇਆ ਨਹੀਂ ਇੱਕ ਵਾਰੀ ਵੀ?
ਬਿਲਕੁਲ ਇੱਕ ਵਾਰ ਨਹੀਂ ਬੁਲਾਇਆ ਜੀ। ਬਿਲਕੁਲ ਛੇੜਾਂਗੇ ਜੀ, ਬਿਲਕੁਲ ਛੇੜਾਂਗੇ, ਭਾਵੇਂ ਸੁਖਬੀਰ ਹੋਵੇ ਕਰਪਸ਼ਨ ਕਰਦਾ, ਭਾਵੇਂ ਕੋਈ ਪੰਜਾਬ ਦਾ ਬੰਦਾ ਕਰਪਸ਼ਨ ਕਰਦਾ ਹੋਵੇ, not only Sukhbir.
ਸਪੈਸ਼ਲੀ ਸੁਖਬੀਰ ਦੇ ਖਿਲਾਫ ਜਿਹੜੇ Specially Sukhbir ਤੇ ਹੈ ਹੀ ਹੈ।
ਉਹ ਤਾਂ ਐਵਰੀਬਾਡੀ ਨੋਜ਼ ਕਿ ਰੇਤਾ ਕਿਹਦੇ ਕੋਲੇ ਹੈ ਜੀ। ਜਿਹੜੇ ਬਿਨਾਂ ਮਿਹਨਤ ਕੀਤੇ ਬਿਨਾਂ ਮਿਹਨਤ ਕੀਤੇ ਇੰਨੀ ਪੁਰਾਣੀ ਪਾਰਟੀ ਸੀਗੀ ਇਹ, ਇਹ ਹਿੰਦੁਸਤਾਨ ਦੀ ਪਹਿਲੀ ਜਿਹੜੀ ਹੈਗੀ ਹੈ, I think ਪਹਿਲੀ ਰੀਜਨਲ ਪਾਰਟੀ ਸੀਗੀ ਸ਼੍ਰੋਮਣੀ ਅਕਾਲੀ ਦਲ। ਜਿਹੜੇ ਲੋਕ ਬਿਨਾਂ ਮਿਹਨਤ ਕੀਤੇ ਅੱਜ ਇਹਤੇ ਕਬਜ਼ਾ ਕਰਕੇ ਬੈਠੇ ਆ, ਉਹ ਇਹ ਪਾਰਟੀ ਨੂੰ ਚਲਾਉਣ ਦੇ ਸਮਰੱਥ ਨਹੀਂ ਰਹਿਣਗੇ।
ਉਹ ਸਮਰਥ ਨਹੀਂ ਹੈਗੇ।
ਨਾਲੇ ਵੈਸੇ ਵੀ ਭਾਵੇਂ ਟਿਕਟ ਮੈਨੂੰ ਅਕਾਲੀ ਦਲ ਨੇ ਦਿੱਤੀ ਸੀਗੀ, ਪਰ ਜੇ ਅਸੀਂ ਐਮਐਲਏ ਬਣ ਕੇ ਇਹ ਨਹੀਂ ਕਿ ਵੀ ਅਸੀਂ ਜੋ ਪਾਰਟੀ ਸਾਨੂੰ ਗਲਤ ਨੀਤੀ ਦਿੰਦੀ ਹੈ ਅਸੀਂ ਅੱਖਾਂ ਬੰਦ ਕਰਕੇ ਉਹਨੂੰ ਐਕਸੈਪਟ ਕਰ ਲਈਏ। ਅਸੀਂ ਜਿਹੜੀ ਸਿਆਸਤ ਕਰਨੀ ਹੈ, ਅੱਖਾਂ ਖੋਲ੍ਹ ਕੇ ਸਿਆਸਤ ਕਰਨੀ ਹੈ। ਬੰਦ ਕਰਨ ਵਾਲੇ ਜਿਹੜੇ ਬੈਠੇ ਆ, ਉਹ ਅਕਾਲੀ ਦਲ 'ਚ ਹਜੇ ਵੀ ਬੈਠੇ।